ਸਾਉਣ ਦਾ ਪਾਵਨ ਮਹੀਨਾ ਹੈ ਤੇ ਲੱਖਾਂ ਕਾਵੜੀਏ ਹਰਿਦੁਆਰ ਆ ਰਹੇ ਨੇ। ਹਰ ਕੋਈ ਗੰਗਾ ਦੇ ਵਿੱਚ ਡੁਬਕੀ ਲਗਾ ਕੇ ਪੁੰਨ ਕਮਾਉਣਾ ਚਾਹੁੰਦਾ ਹੈ, ਪਰ ਕਈ ਵਾਰ ਵਿਸ਼ਵਾਸ ਦੀਆਂ ਲਹਿਰਾਂ ਦੇ ਵਿੱਚ ਖਤਰੇ ਦਾ ਪਰਛਾਵਾਂ ਵੀ ਹੁੰਦਾ ਹੈ। ਅਜਿਹਾ ਹੀ ਇੱਕ ਪਲ ਹਾਲ ਹੀ 'ਚ ਕੈਮਰੇ 'ਚ ਕੈਦ ਹੋਇਆ ਹੈ, ਜਿਸ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਹੈ। ਹਰਿਦੁਆਰ ਦੇ ਗੰਗਾ ਘਾਟਾਂ ਤੇ ਤਾਇਨਾਤ ਐਸਡੀਆਰਐਫ ਦੇ ਕਰਮਚਾਰੀ ਗੰਗਾ ਦੇ ਵਿੱਚ ਡੁੱਬ ਰਹੇ ਕਾਵੜੀਆਂ ਦੀਆਂ ਜਾਨਾਂ ਬਚਾ ਰਹੇ ਨੇ। ਐਸਡੀਆਰਐਫ ਦੇ ਕਰਮਚਾਰੀਆਂ ਨੇ ਕਾਂਗੜਾ ਘਾਟ ਤੇ ਡੁੱਬਣ ਦੀਆਂ ਵੱਖ-ਵੱਖ ਘਟਨਾਵਾਂ ਵਿੱਚੋਂ ਦੋ ਕਾਵੜੀਆਂ ਨੂੰ ਬਚਾਇਆ। ਇਹ ਲਾਈਵ ਰੈਸਕਿਊ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹਰਿਆਣਾ ਦੇ ਸੋਨੀਪਤ ਅਤੇ ਯੂਪੀ ਦੇ ਨੋਇਡਾ ਤੋਂ ਆਏ ਕਾਵੜੀਏ ਅਚਾਨਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਡੁੱਬਣ ਲੱਗੇ, ਜਿਸ ਤੇ ਗੰਗਾ ਘਾਟ ਤੇ ਤਾਇਨਾਤ ਐਸਡੀਆਰਐਫ ਦੇ ਜਵਾਨਾਂ ਨੇ ਰਾਫਟ ਬੋਟ ਅਤੇ ਲਾਈਫ ਜੈਕਟ ਦੀ ਵਰਤੋਂ ਕਰਕੇ ਕਾਵੜੀਆਂ ਨੂੰ ਬਚਾਇਆ ਅਤੇ ਉਹਨਾਂ ਨੂੰ ਬਾਹਰ ਕੱਢਿਆ। ਇਹ ਧਿਆਨ ਦੇਣ ਯੋਗ ਹੈ ਕਿ ਕਾਵੜੀਆਂ ਨੂੰ ਸਿਰਫ ਗ੍ਰਿਲ ਦੇ ਅੰਦਰ ਰਹਿ ਕੇ ਨਹਾਉਣ ਦੀ ਅਪੀਲ ਕੀਤੀ ਜਾ ਰਹੀ ਹੈ, ਪਰ ਕੁਝ ਕਾਵੜੀਏ ਲਾਪਰਵਾਹੀਆਂ ਵਰਤ ਰਹੇ ਨੇ ਅਤੇ ਗ੍ਰਿਲ ਦੇ ਬਾਹਰ ਡੂੰਘੇ ਪਾਣੀ ਦੇ ਵਿੱਚ ਜਾ ਕੇ ਆਪਣੀਆਂ ਜਾਨਾਂ ਨੂੰ ਜੋਖਮ ਦੇ ਵਿੱਚ ਪਾ ਰਹੇ ਨੇ, ਜਿਸ ਤੋਂ ਬਾਅਦ ਖਤਰਾ ਉਹਨਾਂ ਦੇ ਸਿਰ ਤੇ ਮੰਡਰਾਉਣ ਲੱਗ ਪੈਂਦਾ ਹੈ ਤੇ ਹੁਣ ਐਸਡੀਆਰਐਫ ਦੇ ਜਵਾਨ ਉਹਨਾਂ ਲਈ ਵਰਦਾਨ ਬਣ ਕੇ ਆਏ ਨੇ।